ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੀ ਰਾਤ ਲਗਭਗ ਡੇਢ ਵਜੇ ਦੇ ਕਰੀਬ ਉੜੀਆ ਕਲੋਨੀ ਦੇ ਵਿੱਚ ਇੱਕ ਘਰ ਨੂੰ ਲੱਗੀ ਭਿਆਨਕ ਅੱਗ, ਜਿਸ ਦੇ ਵਿੱਚ ਕਿ ਬਹੁਤ ਸਾਰਾ ਸਮਾਨ ਮੱਚ ਕੇ ਹੋਇਆ ਸਵਾਹ। ਮੌਕੇ ਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੇ ਪਹੁੰਚ ਕੇ ਅੱਗ ਦੇ ਉੱਤੇ ਪਾਇਆ ਕਾਬੂ। ਔਰ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਇੱਥੇ ਜਿਹੜਾ ਪੁਲ ਬਣਨਾ ਹੈ, ਪੁਲ ਨਾ ਬਣਨ ਦੇ ਕਰਕੇ ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਨਹੀਂ ਪਹੁੰਚ ਪਾਉਂਦੀਆਂ, ਜਿਹਦੇ ਕਰਕੇ ਉਹਨਾਂ ਨੂੰ ਇਸ ਚੀਜ਼ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਹੈ। ਉਹਨਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਇੱਥੇ ਜਲਦ ਤੋਂ ਜਲਦ ਪੁਲ ਬਣਾਇਆ ਜਾਵੇ ਤਾਂ ਕਿ ਜਿਹੜਾ ਉਹਨਾਂ ਦੇ ਨੁਕਸਾਨ ਹੁੰਦਾ ਹੈ ਉਹਨੂੰ ਜਲਦ ਤੋਂ ਜਲਦ ਉਹਦੇ 'ਤੇ ਕਾਬੂ ਪਾਇਆ ਜਾ ਸਕੇ। ਆਓ ਜਾਣਦੇ ਹਾਂ ਪੂਰਾ ਮਾਮਲਾ ਇਸ ਖਬਰ ਦੇ ਰਾਹੀਂ।
कैसे आग लग गई? तो आग तो झुग्गी झोपड़ी तेरे लगा। नहीं खाए नहीं खाए।
यहाँ यहाँ सोवत रहे सब जने, जब को बात मारे जा लाग से खटीरा लेके भागे सब।
लोग नहीं बचाता तो क्या, एक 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 के घर जलता, पूरा दुनिया ले लेता बचता कोई कोई सब इंसान को पर बची।
नहीं जगह बनावत ना कहीं।
नहीं, वो भैया ना अंदर से बनाए थे।
हाँ, नहीं, यहाँ भी खड़े हो।
ਭੈਣ ਜੀ, ਕੀ ਨਾਮ ਹੈ ਤੁਹਾਡਾ?
सीमा।
ਸੀਮਾ, ਕੀ ਹੋਇਆ ਕੀ ਹੈ ਇਹ?
हम लोग बारह बजे रात तक वो आग लगी थी, हम लोग सो रहे थे खूब। जब सेक मारा तो फिर पता लगा तो हम लोग उठ के फिर बच्चे लेके सारे भगे थे।
ਕਿਸ ਚੀਜ਼ ਨੇ ਲੱਗ ਲੱਗ ਅੱਗ ਲੱਗੀ, ਪਤਾ ਲੱਗਿਆ ਕੁਛ?
नहीं नहीं, हमारे लोग को कुछ भी नहीं पता लगा, कौन लगाया, कैसे लगा, हमको लोग को नहीं पता। केवल जल गया, खूब जलने लगा तब हम लोग उठ के भगे थे बच्चे लेके अपना।
ਕਿੰਨਾ ਕੁ ਨੁਕਸਾਨ ਹੋ ਗਿਆ?
नुकसान तो यही है, सामने जो आपको दिख रहा, दो चार बर्तन था, साइकिल फाइकिल था, यही जला था, कुर्सी कुर्सी थी।
ਤੇ ਫਾਇਰ ਬ੍ਰਿਗੇਡ ਕਰਮਚਾਰੀ ਪਹੁੰਚ ਗਏ ਸੀ ਇੱਥੇ ਕਿ ਨਹੀਂ?
जी, दो तीन जने आपने एक तिरा आए थे और कोई नहीं आया।
ਫਾਇਰ ਬ੍ਰਿਗੇਡ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਸੀ ਕਿ ਨਹੀਂ, ਦੱਸਿਆ ਸੀ ਕਿ ਨਹੀਂ ਦੱਸਿਆ?
जी, हमारे को नहीं पता था, कोई कोई डसे होगा।
ਅੱਛਾ, ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
हमारे लोग थोड़ा लड़के बच्चे की व्यवस्था कर दें।
भरपाई करे और क्या मांग करेंगे जी? बच्चे बच्चे जो हैं उसको भरपाई करे, जो इतना नुकसान होया उसको भरपाई कर दे, बच्चे गरीब हैगे।
ਹਾਂਜੀ, ਕੀ ਨਾਮ ਹੈ ਤੁਹਾਡਾ?
गीता देवी।
ਹਾਂਜੀ ਮੈਮ, ਕੀ ਹੋਇਆ ਕੀ ਇਸ ਤੇ?
भाई हमारा घर तो उधर है, दूर है। मैंने जब आग लगा देखा यहाँ पे तो हम वहां से भाग भाग आए, तो सारे बाल बच्चे जितने भी यहाँ के हैं सारे मिलके फिर बुताए आग को।
ਜੀ ਜੀ, ਕੋਈ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ ਜਾਨ ਮਾਲ ਦਾ?
हाँ, जो है जो है जी सामने है अपना।
नुकसान नहीं है जी, राशन पानी सारा मच गया और की हुई है और की रह गया, बच्चे का रोटी खाने के तो जोगे नहीं रह गए, सारे मच गए, सारे कुछ की रह गया।
ਬਠਿੰਡਾ ਦੀ ਉੜੀਆ ਕਲੋਨੀ, ਜਿਹੜੀ ਕਿ ਨਹਿਰ ਦੇ ਦੂਸਰੇ ਪਾਸੇ ਹੈ ਤੇ ਇੱਥੇ ਜਾਣ ਵਾਸਤੇ ਇੱਕ ਸਿਰਫ ਚਾਰ ਪੰਜ ਫੁੱਟ ਚੌੜਾ ਪੁਲ ਹੈਗਾ, ਜਿਹਦੇ ਉੱਤੇ ਨਾ ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ ਤੇ ਨਾ ਹੀ ਇੱਥੇ ਕੋਈ ਐਂਬੂਲੈਂਸ ਆ ਸਕਦੀ ਹੈਗੀ ਹੈ। ਇਸ ਸਬੰਧ ਦੇ ਵਿੱਚ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨ ਦੇ ਵਿੱਚ ਸਾਡੇ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਕੇਸ ਵੀ ਪਾਇਆ ਗਿਆ ਹੈਗਾ ਵੀ ਇੱਥੇ ਪੁਲ ਚੌੜਾ ਕੀਤਾ ਜਾਵੇ, ਕਿਉਂਕਿ ਇੱਥੇ ਅਕਸਰ ਹੀ ਜਿਹੜੀ ਹੈਗੀ ਹੈ ਅੱਗਾਂ ਲੱਗਦੀਆਂ ਰਹਿੰਦੀਆਂ। ਇਹ ਝਾੜੀਆਂ ਦੇ ਵਿੱਚ ਘਿਰੀ ਹੋਈ ਇੱਕ ਕਲੋਨੀ ਹੈ, ਜਿਹਦੇ ਵਿੱਚ ਸੈਂਕੜੇ ਲੋਕ ਜਿਹੜੇ ਇੱਥੇ ਵਿਚਾਰੇ ਰਹਿ ਰਹੇ ਹੈ। ਰਾਤ ਡੇਢ ਵਜੇ ਇੱਥੇ ਫੇਰ ਇੱਕ ਝੁੱਗੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਸਾਰਾ ਪਰਿਵਾਰ ਅੰਦਰ ਸੋ ਰਿਹਾ ਸੀਗਾ, ਤਿੰਨ ਛੋਟੇ ਛੋਟੇ ਬੱਚੇ ਸੀਗੇ। ਉਹ ਲੈ ਕੇ ਜਦੋਂ ਉਹਨਾਂ ਨੂੰ ਗਰਮੈਸ਼ ਹੋਈ ਤਾਂ ਉਹ ਲੈ ਕੇ ਬਾਹਰ ਉੱਠੇ, ਭੱਜੇ, ਆਪਣੇ ਆਪ ਨੂੰ ਉਹਨਾਂ ਨੇ ਬਚਾਇਆ। ਆਸ-ਪਾਸ ਦੇ ਲੋਕਾਂ ਨੇ ਹੈਲਪ ਕੀਤੀ ਤੇ ਅੱਗ ਨੂੰ ਬੁਝਾਇਆ, ਲੇਕਿਨ ਉਹਦੇ ਵਿੱਚ ਇਹਨਾਂ ਦਾ ਬਹੁਤ ਸਾਰਾ ਨੁਕਸਾਨ ਹੋ ਗਿਆ। ਇਹਨਾਂ ਦੀ ਇੱਥੇ ਇੱਕ ਬੱਕਰੀ ਸੀਗੀ ਜਿਹੜੀ, ਉਹ ਵੀ ਇਹਦੇ ਵਿੱਚ ਮੱਚ ਗਈ ਤੇ ਘਰ ਦਾ ਸਾਈਕਲ, ਪੱਖਾ, ਕੁਰਸੀ, ਜੋ ਵੀ ਇਹਨਾਂ ਦਾ ਸਮਾਨ ਸੀਗਾ, ਬਹੁਤ ਸਾਰਾ ਸਮਾਨ ਵੀ ਜਿਹੜਾ ਹੈਗਾ ਉਹਦਾ ਨੁਕਸਾਨ ਹੋਇਆ ਹੈਗਾ, ਲੇਕਿਨ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਪਿੱਛੇ ਜੀ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇੱਥੇ ਅੱਗ ਲੱਗੀ ਸੀ, ਜਿਹਦੇ ਵਿੱਚ ਦਸ ਗਿਆਰਾਂ ਝੁੱਗੀਆਂ ਜਿਹੜੀਆਂ ਸੀਗੀਆਂ ਉਹ ਮੱਚ ਗਈਆਂ ਸੀ ਤੇ ਉਹਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਉਹ ਮੱਚ ਕੇ ਸੁਆਹ ਹੋ ਗਈਆਂ ਸੀ, ਜਿੰਦਾ ਜਲ ਗਈਆਂ ਸੀਗੀਆਂ। ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈਗੀ ਹੈ ਕਿ ਪੁਲ ਵਾਸਤੇ ਪੈਸੇ ਵੀ ਜਿਹੜੇ ਹੈਗੇ ਹੁਣ ਤਾਂ ਸੈਂਕਸ਼ਨ ਹੋ ਚੁੱਕੇ ਹੈ, ਇੱਥੇ ਤੁਰੰਤ ਜਿਹੜਾ ਹੈਗਾ ਵੱਡਾ ਪੁਲ ਬਣਾਇਆ ਜਾਵੇ। ਅੱਗਾਂ ਲੱਗਣ ਦਾ ਸਿਲਸਿਲਾ ਜਾਰੀ ਹੈ। ਪ੍ਰਸ਼ਾਸਨ ਵੱਲੋਂ ਇੱਥੇ ਇੱਕ ਫਰਜ਼ੀ ਰਿਪੋਰਟ ਵੀ ਪਹਿਲਾਂ ਤਿਆਰ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਹਿਊਮਨ ਰਾਈਟਸ ਕਮਿਸ਼ਨ ਨੂੰ ਭੇਜੀ ਗਈ ਸੀ। ਫਰਜ਼ੀ ਰਿਪੋਰਟ ਦੇ ਵਿੱਚ ਲਿਖਿਆ ਸੀ ਕਿ ਇੱਥੇ ਪੁਲ ਬਣਿਆ ਹੋਇਆ ਹੈ, ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਆ ਸਕਦੀ ਹੈ, ਐਂਬੂਲੈਂਸ ਆ ਸਕਦੀ ਹੈ, ਜਦੋਂ ਕਿ ਇੱਥੇ ਇਹੋ ਜਿਹਾ ਕੁਝ ਵੀ ਨਹੀਂ ਸੀਗਾ। ਇਹਨਾਂ ਦੀ ਫਰਜ਼ੀ ਰਿਪੋਰਟ ਭੇਜਣ ਤੋਂ ਬਾਅਦ ਹੀ ਜਿਹੜੀ ਇੱਥੇ ਦਸ ਝੁੱਗੀਆਂ ਦੇ ਵਿੱਚ ਅੱਗ ਲੱਗੀ ਸੀ ਤੇ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਛੋਟੀਆਂ ਮਾਸੂਮ ਬੱਚੀਆਂ ਜਿਹੜੀਆਂ ਉਹਦੇ ਵਿੱਚ ਜਿੰਦਾ ਜਲ ਗਈਆਂ ਸੀ ਤੇ ਆਰਥਿਕ ਨੁਕਸਾਨ ਵੀ ਬਹੁਤ ਵੱਡੇ ਲੈਵਲ ਤੇ ਹੋਇਆ ਸੀਗਾ। ਹੁਣ ਵੀ ਇੱਥੇ ਇਹਨਾਂ ਦੀ ਕੋਈ ਵੀ ਸਾਰ ਲੈਣ ਦੇ ਲਈ ਕੋਈ ਵੀ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਨਹੀਂ ਪਹੁੰਚਿਆ, ਕੋਈ ਵੀ ਇੱਥੇ ਅਧਿਕਾਰੀ ਨਹੀਂ ਪਹੁੰਚਿਆ। ਇਹਨਾਂ ਦਾ ਜਿਹੜਾ ਸਮਾਨ ਦਾ ਨੁਕਸਾਨ ਹੋਇਆ ਹੈਗਾ, ਉਹਦੇ ਵਾਸਤੇ ਪਰਿਵਾਰ ਬੜਾ ਦੁਖੀ ਹੈਗਾ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਤੇ ਜਿਹੜੇ ਚੁਣੇ ਹੋਏ ਲੋਕ ਨੁਮਾਇੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੀ ਇੱਥੇ ਸਾਰ ਲਿੱਤੀ ਜਾਵੇ ਤੇ ਇਹਨਾਂ ਦਾ ਆਰਥਿਕ ਨੁਕਸਾਨ ਦੀ ਭਰਪਾਈ ਤੋਂ ਇਲਾਵਾ ਜਿਹੜਾ ਪੁਲ ਬਣਾਉਣ ਦਾ ਕੰਮ ਹੈਗਾ ਉਹ ਛੇਤੀ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਰਾਤੀ ਉੜੀਆ ਕਲੋਨੀ ਦੇ ਵਿੱਚ ਕੀ ਹਾਦਸਾ ਵਾਪਰਿਆ?
ਮੇਰਾ ਨਾਮ ਦੇਵ ਸਿੰਘ ਫਾਇਰਮੈਨ ਹੈ ਜੀ। ਜੋ ਰਾਤ ਸਾਨੂੰ ਇੱਕ ਵੱਜ ਕੇ ਤਿੰਨ ਮਿੰਟ ਦੇ ਕਰੀਬ ਕਾਲ ਆਈ ਕਿ ਉਡੀਆ ਕਲੋਨੀ ਦੇ ਵਿੱਚ ਅੱਗ ਲੱਗੀ ਹੈ। ਸਾਡਾ ਸਮੇਤ ਸਟਾਫ ਫਾਇਰ ਟੈਂਡਰ ਲੈ ਕੇ ਉੱਥੇ ਪਹੁੰਚੇ। ਮੌਕੇ ਤੇ ਦੇਖਿਆ, ਜਿਹੜੀ ਆ ਉਡੀਆ ਕਲੋਨੀ ਦੇ ਵਿੱਚ ਉਹ ਬਣੀ ਸੀਗੀ, ਝੁੱਗੀਆਂ ਬਣੀਆਂ ਸੀ, ਉਹ ਸਰਕੰਡੇ ਦੀਆਂ ਜੀ। ਉਹ ਸਰਕੰਡੇ ਦੀ ਉਹਨੂੰ ਝੁੱਗੀ ਨੂੰ ਅੱਗ ਲੱਗੀ ਸੀ ਤੇ ਕਾਫੀ ਮਤਲਬ ਮੌਕੇ ਤੇ ਪਹੁੰਚ ਕੇ ਉਹਨੂੰ ਕੰਟਰੋਲ ਕੀਤਾ ਗਿਆ ਤੇ ਉਹਨਾਂ ਦੇ ਜਿਹੜਾ ਆਪ ਸੀਗੇ, ਘਰਾਂ ਦੇ ਲੋਕ ਸੀਗੇ ਝੁੱਗੀ ਝੁੱਗੀਆਂ ਵਾਲੇ, ਉਹਨਾਂ ਨੇ ਵੀ ਆਫੀ ਕਾਫੀ ਜਦੋਜਹਿਦ ਨਾਲ ਉਹ ਅੱਗ ਤੇ ਕਾਬੂ ਪਾਇਆ ਉਹਨਾਂ ਨੇ।
ਸਰ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜਿਸ ਤਰ੍ਹਾਂ ਉੱਥੋਂ ਦਾ ਪੁਲ ਬਹੁਤ ਭੀੜ ਹੈ ਉਹਦੇ ਕਰਕੇ?
ਸਾਨੂੰ ਜੀ ਇਹ ਦੋ ਤਿੰਨ ਹਾਦਸੇ ਹੋ ਗਏ ਜੀ ਇੱਥੇ।
ਪਿਛਲੀ ਵਾਰ ਵੀ ਹੋਇਆ ਸੀ ਹਾਦਸਾ। ਸਾਨੂੰ ਇੱਥੇ ਪੁਲ ਬਹੁਤ ਤੰਗ ਹੈ ਜੀ, ਉੱਥੇ ਕੋਈ ਸਾਡਾ ਫਾਇਰ ਟੈਂਡਰ ਨਹੀਂ ਪਹੁੰਚਦਾ, ਨਾ ਛੋਟਾ ਪਹੁੰਚੇ ਨਾ ਵੱਡਾ ਪਹੁੰਚੇ। ਸਾਨੂੰ ਇਹ ਬਹੁਤ ਮੁਸ਼ਕਲ ਆਉਂਦੀ ਹੈ ਜੀ, ਕਿਉਂਕਿ ਜਿਹੜੀ ਉਹਦੀ ਅਹ, ਝੁੱਗੀਆਂ ਦੀ ਮਤਲਬ ਬ- ਕਾਫੀ ਦੂਰ ਹੈ, ਪੁਲ ਤੋਂ ਕਾਫੀ ਦੂਰ ਹੈ, ਨਹਿਰ ਤੋਂ ਕਾਫੀ ਦੂਰ ਹੈ। ਸਾਡਾ ਉੱਥੇ ਫਾਇਰ ਟੈਂਡਰ ਨਹੀਂ ਪਹੁੰਚਦਾ, ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਕਿਉਂਕਿ ਸਾਨੂੰ ਕਮ ਸੇ ਕਮ ਦੋ ਹਜ਼ਾਰ ਫੁੱਟ ਪਾਈਪ ਵਿਛਾਉਣੀ ਪੈਂਦੀ ਹੈ। ਜਦੋਂ ਨੂੰ ਅਸੀਂ ਆਪਦੀ ਇਹ ਕਾਰਵਾਈ ਕਰਦੇ ਹਾਂ, ਉਦੋਂ ਨੂੰ ਕਾਫੀ ਨੁਕਸਾਨ ਹੋ ਜਾਂਦਾ ਜੀ।
ਸਰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਉਹਦੇ ਪੁਲ ਦੇ ਬਾਰੇ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਜੀ, ਕਿਉਂਕਿ ਸਾਨੂੰ ਫਾਇਰ ਟੈਂਡਰ ਉੱਥੇ ਸਾਡਾ ਮੌਕੇ ਤੇ ਨਹੀਂ ਪਹੁੰਚਦਾ, ਸਾਨੂੰ ਬਹੁਤ ਮੁਸ਼ਕਲਾਂ ਦਾ ਮੁਸ਼ਕਲਾਂ ਦਾ ਮਤਲਬ ਹੱਲ ਕਰਨਾ ਪੈਂਦਾ ਹੈਗਾ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਜਾਂ ਤਾਂ ਕੋਈ ਉਹਦਾ ਪੁਲ ਆ ਜਿਹੜਾ ਸਾਡਾ ਫਾਇਰ ਟੈਂਡਰ ਦੇ ਸ- ਅਹ ਹਿਸਾਬ ਦੇ ਨਾਲ ਚੌੜਾ ਕੀਤਾ ਜਾਵੇ, ਜਾਂ ਕੋਈ ਉੱਥੇ ਕੋਈ ਇਹੋ ਜਿਹਾ ਪਾਣੀ ਦਾ ਸੋਰਸ ਕੀਤਾ ਜਾਵੇ ਕਿ ਕੋਈ ਜਾਂ ਸਟੋਰ ਵਗੈਰਾ ਪਾਣੀ ਕੀਤਾ ਜਾਵੇ, ਕੋਈ ਮੋਟਰ ਲਗਾ ਕੇ ਕੋਈ ਆਪਣੇ ਆਪ ਕੁਛ ਨਾ ਕੁਛ ਥੋੜਾ ਜਿਹਾ ਬਹੁਤਾ ਉਹ ਕੰਟਰੋਲ ਕਰ ਸਕਦਾ।
ਤੇ ਨੁਕਸਾਨ ਕਿੰਨਾ ਕੁ ਹੋਇਆ ਜੀ ਉੱਥੇ?
ਜੋ ਨੁਕਸਾਨ ਹੋਇਆ ਜੀ ਉਹਨਾਂ ਦਾ ਝੁੱਗੀਆਂ ਦੇ ਵਿੱਚ ਜੋ ਉਹਨਾਂ ਦਾ ਪਿਆ ਸੀ ਸਮਾਨ, ਘਰੇਲੂ ਸਮਾਨ, ਉਹ ਸੜ ਗਿਆ ਜੀ ਤੇ ਇੱਕ ਝੁੱਗੀ ਸੜ ਗਈ ਜੀ।